ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ੍ਰੀ ਗੁਰੂ ਰਾਮਦਾਸ ਹਵਾਈ ਅੱਡੇ ਦੇ ਬਾਹਰ ਇੱਕ ਸ਼ੱਕੀ ਬੈਗ ਮਿਲਿਆ ਏ। ਹਵਾਈ ਅੱਡੇ ਦੀ ਪਾਰਕਿੰਗ ਦੇ ਵਿੱਚ ਇਹ ਬੈਗ ਪਿਆ ਏ। ਤਸਵੀਰਾਂ ਵਿੱਚ ਤੁਸੀਂ ਉਸ ਬੈਗ ਨੂੰ ਵੇਖ ਸਕਦੇ ਹੋ। ਫਿਲਹਾਲ ਪੁਲਿਸ ਇਸ ਬੈਗ ਦੀ ਜਾਂਚ ਕਰ ਰਹੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਲਵਾਂਗੇ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਰਾਜੀਵ ਸ਼ਰਮਾ ਤੋਂ। ਜੀ ਰਾਜੀਵ, ਕੀ ਜਾਣਕਾਰੀ ਹੈ ਸ਼ੱਕੀ ਬੈਗ ਨੂੰ ਲੈ ਕੇ?
ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਮੈਂ ਇਸ ਵੇਲੇ ਉੱਥੇ ਮੌਕੇ ਤੇ ਮੌਜੂਦ ਹਾਂ ਔਰ ਅੰਮ੍ਰਿਤਸਰ ਦਾ ਜੋ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਹੈ, ਉਸ ਤੋਂ ਅਰਾਈਵਲ ਅਤੇ ਡਿਪਾਰਚਰ ਦੇ ਵਿਚਕਾਰ ਦਾ ਜੋ ਏਰੀਆ ਹੈ, ਉਸ ਦੇ ਬਿਲਕੁਲ ਸਾਹਮਣੇ ਪਾਰਕਿੰਗ ਹੈ, ਜਿੱਥੇ ਜੋ ਲੋਕ ਏਅਰਪੋਰਟ ਤੇ ਕਿਸੇ ਨੂੰ ਲੈਣ ਲਈ ਜਾਂ ਛੱਡਣ ਲਈ ਆਉਂਦੇ ਨੇ ਤਾਂ ਉੱਥੇ ਗੱਡੀਆਂ ਪਾਰਕ ਕੀਤੀਆਂ ਜਾਂਦੀਆਂ ਨੇ। ਆਮ ਤੌਰ ਤੇ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗੱਡੀਆਂ ਹੁੰਦੀਆਂ ਨੇ, ਪਰ ਹੁਣ ਇਸ ਪਾਰਕਿੰਗ ਨੂੰ, ਜੋ ਪੂਰਾ ਪੂਰਾ ਪਾਰਕਿੰਗ ਏਰੀਆ, ਉਸ ਨੂੰ ਖਾਲੀ ਕਰਵਾ ਲਿਆ ਗਿਆ ਔਰ ਮੌਕੇ ਤੇ ਫਾਇਰ ਬ੍ਰਿਗੇਡ ਤੋਂ ਇਲਾਵਾ ਪੁਲਿਸ ਅਤੇ ਸੀ I S F ਦਾ ਜੋ ਡੌਗ ਸਕੁਐਡ ਹੈ, ਉਹ ਵੀ ਮੌਜੂਦ ਹੈ। ਫਿਲਹਾਲ ਤਾਂ ਉਸ ਬੈਗ ਦੇ ਜੋ ਆਸ-ਪਾਸ ਬੋਰੀਆਂ ਰੱਖ ਕੇ ਉਸ ਨੂੰ ਢੱਕ ਦਿੱਤਾ ਗਿਆ ਔਰ ਹੁਣ ਇੰਤਜ਼ਾਰ ਕੀਤਾ ਜਾ ਰਿਹਾ ਕਿ ਜੋ ਬੰਬ ਨਿਰੋਧਕ ਦਸਤਾ ਹੈ ਸੈਨਾ ਦਾ, ਉਸ ਨੂੰ ਬੁਲਾਇਆ ਗਿਆ, ਉਹ ਮੌਕੇ ਤੇ ਪਹੁੰਚੇਗਾ। ਉਸ ਤੋਂ ਬਾਅਦ ਇਹ ਸਾਫ਼ ਹੋ ਸਕੇਗਾ ਕਿ ਆਖਿਰ ਇਸ ਬੈਗ ਦੇ ਵਿੱਚ ਹੈ ਕੀ। ਹੁਣ ਮੈਂ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਆਖਿਰ ਇਸ ਬੈਗ ਬਾਰੇ ਪਤਾ ਕਿੱਦਾਂ ਲੱਗਾ। ਜਦੋਂ ਸਵੇਰੇ ਏਅਰਪੋਰਟ ਦੇ ਆਸ-ਪਾਸ ਦੇ ਪੂਰੇ ਇਲਾਕੇ ਦੇ ਵਿੱਚ ਜੋ ਸਫਾਈ ਕਰਮਚਾਰੀ ਹਨ ਜਾਂ ਸਵੀਪਰ ਹਨ, ਜੋ ਜਦੋਂ ਅੱਜ ਸਵੇਰੇ ਸੱਤ ਵਜੇ ਦੇ ਕਰੀਬ ਜਦੋਂ ਸਫਾਈ ਕਰ ਰਹੇ ਸਨ ਤਾਂ ਉਹਨਾਂ ਨੂੰ, ਕਿਉਂਕਿ ਕੱਲ ਪਠਾਨਕੋਟ ਏਅਰਬੇਸ ਦੇ ਉੱਪਰ ਹਮਲੇ ਦੀ ਜੋ ਆਸ਼ੰਕਾ ਜਤਾਈ ਗਈ ਸੀ ਸੁਰੱਖਿਆ ਏਜੰਸੀਆਂ ਵੱਲੋਂ, ਤਾਂ ਉਸ ਤੋਂ ਬਾਅਦ ਹਰ ਪਾਸੇ ਜਿੰਨੇ ਵੀ ਇੱਥੇ ਕਰਮਚਾਰੀ ਕੰਮ ਕਰਦੇ ਨੇ ਨਾ, ਉਹਨਾਂ ਨੂੰ ਇਹ ਦੱਸਿਆ ਗਿਆ ਸੀ ਕਿ ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਸੰਦਿਗਧ ਚੀਜ਼ ਮਿਲਦੀ ਹੈ ਤਾਂ ਤੁਰੰਤ ਜੋ ਮੌਕੇ ਤੇ ਮੌਜੂਦ ਅਧਿਕਾਰੀ ਨੇ ਉਹਨਾਂ ਨੂੰ ਦੱਸਿਆ ਜਾਵੇ। ਤਾਂ ਉਸ ਦੇ ਚੱਲਦਿਆਂ ਜਿੱਦਾਂ ਹੀ ਉਹਨਾਂ ਨੇ ਕਰਮਚਾਰੀਆਂ ਨੇ ਇਸ ਬੈਗ ਨੂੰ ਦੇਖਿਆ ਤਾਂ ਤੁਰੰਤ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਇਸ ਪੂਰੇ ਨੂੰ ਇਲਾਕੇ ਨੂੰ ਖਾਲੀ ਕਰਵਾ ਕੇ ਜੋ ਇਸ ਬਾਰੇ ਜਾਂਚ ਦੀ ਕਾਰਵਾਈ ਹੈ ਸ਼ੁਰੂ ਕੀਤੀ ਗਈ ਹੈ।
ਜੀ ਰਾਜੀਵ, ਬਹੁਤ ਧੰਨਵਾਦ ਜਾਣਕਾਰੀ ਲਈ।